Gururandhawa ਹਾਏ ਹਾਏ, gururandhawa ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਵਿਰੋਧੀ ਫਿਲਮ ਹਾਏ ਹਾਏ, ਦੇਸ਼ ਵਿਰੋਧੀ ਫਿਲਮ ਹਾਏ ਹਾਏ। ਆਪਦੀ ਝੂਠੀ ਪਬਲਿਸਿਟੀ ਵਾਸਤੇ ਇੰਨੇ ਕੁ ਗਿਰ ਜਾਂਦੇ ਨੇ ਵੀ ਜਿਹੜੇ ਲੋਕ ਆਪਣੇ ਦੇਸ਼ ਤੋਂ ਉੱਤੇ ਕੁਝ ਲੋਕਾਂ ਨੂੰ ਆਪਣੀ ਇੱਜ਼ਤ ਤੱਕ ਪਿਆਰੀ ਨਹੀਂ ਹੁੰਦੀ। ਤੁਸੀਂ ਇਹ ਦੇਖੋ, ਪਾਕਿਸਤਾਨ ਉਹ ਕੰਟਰੀ ਹੈ ਵੀ ਜਿਨੇ ਬੰਬੇ ਅਟੈਕ ਕਰਾਇਆ। ਪਾਕਿਸਤਾਨ ਉਹ ਕੰਟਰੀ ਹੈ ਵੀ ਜਿਨ੍ਹਾਂ ਨੇ ਕਾਰਗਿਲ ਦੀ ਲੜਾਈ ਦੇ ਵਿੱਚ ਸਾਡੇ ਸ਼ਹੀਦਾਂ ਦੇ ਸਿਰ ਵੱਢ ਕੇ ਲੈ ਗਏ ਸੀ ਤੇ ਉਹਨਾਂ ਦੇ ਸ਼ਵਾਂ ਦੇ ਨਾਲ ਖੁਰਦ-ਪੁਰਦ ਕਰਕੇ ਸਾਡੇ ਘਰੇ ਭਿਜਵਾਏ ਸੀ।
ਤਾਜ਼ਾ ਹਮਲਾ ਪੁਲਵਾਮਾ 'ਚ ਹੋਇਆ ਜਿਹੜਾ ਦੋ ਹਜ਼ਾਰ ਚੌਦਾਂ 'ਚ,
ਪਾਕਿਸਤਾਨ ਉਹ ਕੰਟਰੀ ਹੈ ਜਿਹਨੇ ਪੁਲਵਾਮਾ ਅਟੈਕ ਕਰਾਇਆ, ਸਾਡੇ ਕਿੰਨੇ ਦੋ ਹਜ਼ਾਰ ਚੌਦਾਂ ਸਾਡੇ ਕਿੰਨੇ ਜਵਾਨ ਬੰਬ ਨਾਲ ਇਹਨਾਂ ਨੇ ਸ਼ਹੀਦ ਕਰਤੇ।
ਦੋ ਹਜ਼ਾਰ ਚੌਦਾਂ 'ਚ, ਚੌਦਾਂ ਫਰਵਰੀ।
ਔਰ ਅੱਜ ਕੁਝ ਕਲਾਕਾਰ, ਕੁਝ ਨਪੁੰਸਕ ਲੋਕ, ਕੁਝ ਆਪਣੀ ਥੋੜੀ ਜਿਹੀ ਕਮਾਈ ਪਿੱਛੇ ਆਪਦੇ ਦੇਸ਼ ਨੂੰ ਨੀਵਾਂ ਦਿਖਾਉਣ ਨੂੰ ਮਿੰਟ ਲਾਉਂਦੇ ਨੇ। ਕਿਆ ਪੰਜਾਬ ਸੈਂਸਰ ਬੋਰਡ ਜਾਂ ਦੇਸ਼ ਦਾ ਸੈਂਸਰ ਬੋਰਡ ਜਾਂ ਪੰਜਾਬ ਦੀਆਂ ਸਰਕਾਰਾਂ ਜਾਂ ਦੇਸ਼ ਦੀਆਂ ਸਾਡੇ ਮੋਦੀ ਸਰਕਾਰ ਜਿਹੜੇ ਪਾਕਿਸਤਾਨ ਨੂੰ ਅੱਖ ਦਿਖਾ ਕੇ ਗੱਲ ਕਰਦੇ ਨੇ, ਪਰ ਇਹੋ ਜਿਹੀਆਂ ਫਿਲਮਾਂ ਦੇ ਉੱਤੇ ਆਪਦੀ ਚੁੱਪੀ ਕਿਉਂ ਨਹੀਂ ਤੋੜਦੇ? ਕਿਆ ਅਸੀਂ ਲੋਕ ਆਪਦੇ ਸ਼ਹੀਦਾਂ ਦੀ ਦਿੱਤੀ ਕੁਰਬਾਨੀ ਭੁੱਲ ਜਾਂਗੇ?
ਭਾਨੂ ਜੀ, ਵਿਰੋਧ ਕੀ ਆ ਫਿਲਮ ਦੇ ਵਿੱਚ? ਕੀ ਐਸਾ ਦੇਖਿਆ ਜਿੰਨਾ ਵਿਰੋਧ ਕਰ ਰਹੇ ਹੋ ਤੁਸੀਂ?
ਵਿਰੋਧ ਇਹ ਆ ਕਿ ਜਿੱਥੇ ਪਾਕਿਸਤਾਨ, ਜਿੱਥੇ ਭਾਰਤ ਜਿੰਦਾਬਾਦ ਦੇ ਨਾਰੇ ਲੱਗਦੇ ਆ, ਉੱਥੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲੱਗਣੇ ਚਾਹੀਦੇ।
ਪਰ ਭਾਜੀ, ਇੱਕ ਇੱਕ ਕਰ, ਇੱਕ ਇੱਕ ਕਰ।
ਉਹਨਾਂ ਨੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਾਏ ਆ ਤੇ ਪਾਕਿਸਤਾਨ ਜਿੰਦਾਬਾਦ ਦੇ ਨਾਰੇ ਲਾਏ ਆ, ਭਾਰਤ ਮੁਰਦਾਬਾਦ ਦੇ ਨਾਰੇ ਉਸ ਫਿਲਮ 'ਚ ਲੱਗੇ ਆ।
ਆਨੇ ਲੈਣੀਆਂ ਜੇਬਾਂ ਕੱਟਣੀਆਂ।
ਜਿੱਥੇ ਦਿਖਾਣਾ ਤਾਂ ਇਹ ਚਾਹੀਦਾ ਸੀ ਪੰਜਾਬ 'ਚ ਹਿੰਦੂ ਸਿੱਖ ਦੀ ਆਬਾਦੀ ਪੰਦਰਾਂ ਪਰਸੈਂਟ ਸੀ, ਅੱਜ ਪਾਕਿਸਤਾਨ 'ਚ ਪੰਜਾਬ ਪਾਕਿਸਤਾਨ 'ਚ ਹਿੰਦੂਆਂ ਦੀ ਔਰ ਸਿੱਖਾਂ ਦੀ ਆਬਾਦੀ ਕਿੰਨੀ ਰਹਿ ਗਈ? ਦੋ ਤੋਂ ਤਿੰਨ ਪਰਸੈਂਟ। ਕਿਆ ਪੰਜਾਬ 'ਚ ਇਹ ਪਿਆਰ ਆ? ਕਿਆ ਪਾਕਿਸਤਾਨ 'ਚ ਪੰਜਾਬੀਆਂ ਲਈ ਇਹ ਪੰਜਾਬ ਪਿਆਰ ਆ? ਦਿਖਾਣਾ ਤਾਂ ਇਹ ਚਾਹੀਦਾ ਸੀ ਪਾਕਿਸਤਾਨ ਕਿੱਦਾਂ ਸਾਡਾ ਵਿਰੋਧੀ ਆ। ਹਮੇਸ਼ਾ ਪਾਕਿਸਤਾਨ ਨਾਲ ਪਿਆਰ ਪੰਜਾਬ ਵੱਲੋਂ ਹੀ ਕਿਉਂ ਦਿਖਾਇਆ ਜਾਂਦਾ? ਕਿਆ ਪਾਕਿਸਤਾਨ ਵੱਲੋਂ ਕਦੀ ਪੰਜਾਬ ਨੂੰ ਪਿਆਰ ਦਾ ਹੰਗਾਰਾ ਦਿੱਤਾ ਗਿਆ? ਕਿਆ ਕਿ ਸਾਡੇ ਦੇਸ਼ ਨੂੰ ਪਾਕਿਸਤਾਨ ਵੱਲੋਂ ਪਿਆਰ ਦਾ ਹੰਗਾਰਾ ਦਿੱਤਾ ਗਿਆ? ਹਰ ਵਕਤ ਪੰਜਾਬੀ ਹੀ ਕਿਉਂ?
ਤੁਸੀਂ ਤੁਸੀਂ ਇੱਕ ਬੜਾ ਵਧੀਆ ਸਵਾਲ ਕੀਤਾ ਵੀ ਵਿਰੋਧ ਦਾ ਕਾਰਨ ਕੀ ਆ। ਵੀ ਇੱਕ ਫਿਲਮ ਹੈ, ਤੁਸੀਂ ਤੁਹਾਡੇ ਕਈਆਂ ਪੱਤਰਕਾਰਾਂ ਦੇ ਸਵਾਲ ਹੋਊਗਾ ਵੀ ਇੱਕ ਇੰਜੋਇਮੈਂਟ ਹੈ। ਤੁਹਾਡੇ ਸਾਹਮਣੇ ਸਵਾਲ ਹੋਊਗਾ ਵੀ ਇੰਜੋਇਮੈਂਟ ਹੈ, ਵਿਰੋਧ ਕੀ ਹੈ ਇਹਦੇ ਵਿੱਚ ਇਹੋ ਜਿਹਾ? ਇੱਕ ਬੱਚਾ ਅੱਜ ਆਪਣੇ ਘਰ, ਸਭ ਦੇ ਘਰੇ ਨਿਆਣੇ ਆ, ਬੱਚਾ ਮਾਂ ਪਿਓ ਦੀ ਗੱਲ ਘੱਟ ਮੰਨਦਾ ਵਾ, ਫਿਲਮਾਂ ਦੀ, ਸੋਸ਼ਲ ਮੀਡੀਆ ਦੀ ਜਾਂ ਕਾਰਟੂਨ ਨੈਟਵਰਕਾਂ ਦੀ ਨਿਆਣਾ ਗੱਲ ਜ਼ਿਆਦਾ ਮੰਨਦਾ ਵਾ। ਮਾਂ ਪਿਓ ਤੋਂ ਵੱਧ ਸੋਸ਼ਲ ਮੀਡੀਆ ਜਾਂ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਚੱਲ ਰਹੀਆਂ ਨੇ, ਇਹ ਬੱਚਿਆਂ ਵਾਸਤੇ ਰੱਬ ਬਣ ਗਈਆਂ।
ਆ ਕਿਆ ਅਸੀਂ ਆਪਦੇ ਬੱਚਿਆਂ ਨੂੰ ਉਸ ਦੇਸ਼ ਨਾਲ ਪਿਆਰ ਜਤਾਉਂਦੇ ਦਿਖਾ ਸਕਦੇ ਹਾਂ ਵੀ ਜਿਨ੍ਹਾਂ ਨੇ ਸਾਡੇ ਦੇਸ਼ ਦੇ ਮੁਰਦਾਬਾਦ ਨਾਰੇ ਲਾਏ ਹੋਣ, ਜਿਨ੍ਹਾਂ ਨੇ ਸਾਡੇ ਸ਼ਹੀਦ ਕੀਤੇ, ਸਾਡੀ ਇੰਡੀਅਨ ਫੌਜ, ਸਾਡੀ ਆਰਮੀ, ਜਿਨ੍ਹਾਂ ਨੇ ਅਟੈਕ ਕਰਾਏ, ਇਹਨੇ ਹਿੰਦੁਸਤਾਨੀ ਮਾਰੇ, ਪੁਲਵਾਮਾ ਅਟੈਕ, ਕਿੰਨੇ ਅਟੈਕ ਤੁਹਾਨੂੰ ਗਿਣਾ ਆਲ ਇੰਡੀਆ ਦੇ ਵਿੱਚ ਜਿਹੜੇ ਪਾਕਿਸਤਾਨ ਸ਼ਹਿ ਦੇ ਉੱਤੇ ਹੋਏ ਨੇ, ਉਹ ਕਿੰਨੀਆਂ ਟਾਰਗੇਟ ਕਿਲਿੰਗ ਤੁਹਾਨੂੰ ਦੱਸਾਂ ਮੈਂ ਪੰਜਾਬ ਦੇ ਅੰਦਰ ਜਿਹੜੀ ਪਾਕਿਸਤਾਨ ਸ਼ਹਿ ਦੇ ਉੱਤੇ ਹੋਈ ਹੈ ਪੰਜਾਬ ਦੇ ਅੰਦਰ, ਉਹ ਕਿੰਨੇ ਹਾਲਾਤ ਦਿਖਾਵਾਂ ਮੈਂ ਪੰਜਾਬ ਦੇ ਇਸ਼ਾਰੇ ਉੱਤੇ, ਪਾਕਿਸਤਾਨ ਦੇ ਇਸ਼ਾਰੇ 'ਚ ਪੰਜਾਬ ਦੇ ਵਿੱਚ ਹਾਲਾਤ ਵਿਗਾੜਨ ਦੀ ਇਹ ਲੋਕ ਸਾਜ਼ਿਸ਼ ਕਰਦੇ ਨੇ। ਔਰ ਸਾਡੀ ਜਨਰੇਸ਼ਨ ਨੂੰ ਇਹ ਇਹ ਚੀਜ਼ ਦਿਖਾਣਗੇ ਵੀ ਪਾਕਿਸਤਾਨ ਤਾਂ ਬੜਾ ਵਧੀਆ ਆ, ਪਾਕਿਸਤਾਨ ਬੜਾ ਖੂਬਸੂਰਤ ਆ। ਉੱਥੋਂ ਦੀ ਮਾਨਸਿਕਤਾ ਦੇਖੋ, ਜਦੋਂ ਪੰਜਾਬ ਅੱਡ ਹੋਇਆ ਪਾਕਿਸਤਾਨ ਤੋਂ, ਜਦੋਂ ਦੇਸ਼ ਅੱਡ ਹੋਇਆ, ਉੱਥੇ ਹਿੰਦੂਆਂ ਦੀ ਆਬਾਦੀ ਕਿੰਨੀ ਸੀ ਤੇ ਅੱਜ ਕਿੰਨੀ ਹੈ? ਉੱਥੇ ਸਿੱਖ ਪਰਿਵਾਰ ਦੀ ਆਬਾਦੀ ਕਿੰਨੀ ਸੀ ਤੇ ਪਾਕਿਸਤਾਨ 'ਚ ਅੱਜ ਕਿੰਨੀ ਹੈ? ਤੁਸੀਂ ਸੋਚੋ, ਅਸੀਂ ਆਪਦੇ ਬੱਚਿਆਂ ਨੂੰ ਇਹ ਸਿੱਖਿਆ ਦੇਵਾਂਗੇ ਵੀ ਪਾਕਿਸਤਾਨ।
ਕੋਈ ਖਾ ਕੋਈ ਖਾਸ ਮਕਸਦ ਹੈਗੀ ਲਾਈਨ ਕੇ ਮਤਲਬ ਕਿਸ ਕਾਰਨ ਵਿਰੋਧ?
ਯਾਰ ਤੁਸੀਂ ਇੱਕ ਇੱਕ ਗੱਲ ਦੱਸੋ, ਤੁਸੀਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਰਹੇ ਪੱਤਰਕਾਰ ਸਾਹਿਬ, ਤੁਸੀਂ ਆਪਾਂ ਲੋਕ ਗੱਲ ਕਰਦੇ ਮਾਨਵ ਅਧਿਕਾਰ ਦੀ, ਤੁਸੀਂ ਪਾਕਿਸਤਾਨ ਜਾ ਕੇ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਦਿਖਾ ਦਿਓ।
ਕੁਛ ਕੁਛ ਤੁਸੀਂ ਟ੍ਰੇਲਰ ਦੇ ਵਿੱਚ ਕੀ ਦੇਖਿਆ ਵਾ?
ਅੱਛਾ ਨਾ ਕਹਿਣਾ, ਤੁਸੀਂ ਪਾਕਿਸਤਾਨ ਜਾ ਕੇ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਦਿਖਾ ਦਿਓ, ਮੇਰਾ ਭਾਰਤ ਮਹਾਨ ਕਹਿ ਕੇ ਦਿਖਾ ਦਿਓ, ਤੁਹਾਨੂੰ ਉੱਥੇ ਦਹਿਲੀਜ਼ ਨਹੀਂ ਟੱਪਣ ਦੇਣਗੇ। ਤਾਂ ਅਸੀਂ ਫੇਰ ਲੋਕ ਆਪਦੇ ਦੇਸ਼ ਦੇ ਵਿੱਚ ਉਹਨਾਂ ਦਾ ਦੇਸ਼ ਦਾ ਨਾਰਾ ਬੁਲੰਦ ਕਿਉਂ ਹੋਣ ਦਈਏ, ਕਿਸ ਕਾਰਨ ਤੋਂ ਹੋਣ ਦਈਏ? ਇਹ ਪਾਕਿਸਤਾਨ ਦੀ ਸਾਜ਼ਿਸ਼ ਹੈ ਜਿਹੜੀ ਅਸੀਂ ਮਨਸੂਬਾ ਨਹੀਂ ਹੋਣ ਦੇਣੀ। ਔਰ ਸਰਕਾਰ ਤੇ ਇੰਟੈਲੀਜੈਂਸ ਇਹਦੀ ਜਾਂਚ ਜ਼ਰੂਰ ਕਰੇ ਵੀ ਫਿਲਮ ਦੀ ਫੰਡਿੰਗ ਕਿੱਥੇ ਹੋਈ ਹੈ।
ਤਾਂ ਕੀ ਵਿਰੋਧ ਜਾਰੀ ਰਹੇਗਾ ਅੱਗੇ?
ਵਿਰੋਧ ਬਿਲਕੁਲ ਜਾਰੀ ਰਹੂਗਾ।
ਵਿਰੋਧ ਵੀ ਜਾਰੀ ਰਹੂਗਾ, ਫਿਲਮ ਦਾ ਬਾਈਕਾਟ ਵੀ ਕੀਤਾ ਜਾਊਗਾ।
ਸੈਂਸਰ ਬੋਰਡ ਬਾਈਕਾਟ ਵੀ ਕਰਾਂਗੇ। ਸੈਂਸਰ ਬੋਰਡ ਇਸ ਫਿਲਮ ਤੇ ਬੈਨ ਲਾਵੇ, ਨਹੀਂ ਤਾਂ ਸ਼ਿਵ ਸੈਨਿਕ ਆਪਣੇ ਤੌਰ ਤੇ ਜਿਹੜਾ ਰੋਸ ਪ੍ਰਦਰਸ਼ਨ ਚਲੋ ਜਿਸ ਹੱਦ ਤੱਕ ਜਾਣਾ ਪਏ ਜਾਵਾਂਗੇ।